ਸੁਹੇਸ਼ ਸ਼ਾਹ ਸਾਡੇ ਨਾਲ ਜੁੜ ਚੁੱਕੇ ਨੇ ਇਸੇ ਖਬਰ ਤੇ। ਸੁਹੇਸ਼, ਇਹ ਜਿਹੜਾ ਕਿ ਸਰੀਰਕ ਤਸ਼ੱਦਦ ਕੀਤਾ ਗਿਆ ਹੈ, ਬਾਜੀ ਪਾਉਣ ਵਾਲੇ ਜਿਹੜੇ ਕਿ ਖੇਡਾਂ ਵਾਲੇ ਦੇ ਵੱਲੋਂ ਇਹ ਤਸ਼ੱਦਦ ਕੀਤਾ ਗਿਆ ਤਾਂ ਹਾਲ ਦੀ ਮੌਤ ਹੋ ਗਈ ਹੈ ਉਸ ਨੌਜਵਾਨ ਦੀ। ਸੋ ਹੋਰ ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ? ਸੋ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੀ, ਪੁਲਿਸ ਨੇ ਇਸ ਜਿਹੜਾ ਵੱਡੇ ਪੱਧਰ ਦਾ ਅਪਰਾਧ ਹੋਇਆ ਸੀ, ਇਸ ਮਾਮਲੇ ਦੇ ਵਿੱਚ ਤਿੰਨ ਸੌ ਚਾਰ ਆਈਪੀਸੀ ਦਾ ਜਿਹੜਾ ਮੁਕੱਦਮਾ ਦਰਜ ਕਰ ਲਿਆ ਹੈ।
ਜੀ।
ਪਰ ਇਸ ਮੁਕੱਦਮੇ ਦੇ ਨਾਲ ਜਿਹੜੇ ਆ ਹੋਰ ਬਹੁਤ ਵੱਡੇ ਸਵਾਲ ਹੈ ਖੜੇ ਹੁੰਦੇ ਹਨ ਕਿ ਆਖਰਕਾਰ ਜਦੋਂ ਟਰੈਕਟਰ ਸਟੰਟ ਕਰਨ ਤੇ, ਕਿਸੇ ਵੀ ਤਰ੍ਹਾਂ ਦੇ ਖੇਡ ਮੇਲੇ ਲਗਾਉਣ ਤੇ ਜਾਂ ਬਾਜ਼ੀਗਰਾਂ ਵੱਲੋਂ ਬਾਜ਼ੀਆਂ ਵਗੈਰਾ ਦਿਖਾਉਣ ਦੇ ਉੱਪਰ ਜਿਹੜੀ ਪੂਰੀ ਰੋਕ ਲੱਗੀ ਹੋਈ ਹੈ, ਜੇਕਰ ਕਿਤੇ ਰੋਕ ਨਹੀਂ ਵੀ ਲੱਗੀ ਤਾਂ ਇਸ ਵਾਸਤੇ ਬਕਾਇਦਾ ਮਨਜ਼ੂਰੀ ਲੈਣੀ ਹੁੰਦੀ ਹੈ, ਕਿਉਂਕਿ ਹਰ ਪਿੰਡ-ਪਿੰਡ, ਸ਼ਹਿਰ-ਸ਼ਹਿਰ ਸਰਕਾਰ ਵੱਲੋਂ ਖੁਫੀਆ ਵਿੰਗ ਦੇ ਲੋਕ ਹੈ ਜਿਹੜੇ ਐਕਟਿਵ ਰਹਿੰਦੇ ਹਨ। ਪਰ ਇਸ ਸਭ ਦੇ ਬਾਵਜੂਦ ਆਖਰਕਾਰ ਇੱਕ ਬੰਦੇ ਨੂੰ ਅੜਤਾਲੀ ਘੰਟੇ ਜਾਂ ਚੌਵੀ ਘੰਟੇ ਮਿੱਟੀ ਦੇ ਵਿੱਚ ਦਬਾ ਕੇ ਰੱਖਣ ਵਾਲੀ ਗੱਲ ਜਿਹੜੀ ਸੁਰੱਖਿਆ ਸਿਸਟਮ ਤੋਂ ਪਾਸੇ ਕਿਵੇਂ ਰਹਿ ਗਈ? ਦੂਜਾ, ਮੁੰਡੇ ਦੀ ਮੌਤ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਸ ਨੂੰ ਨਸ਼ਾ ਦਿੱਤਾ ਜਾਂਦਾ ਸੀ ਤਾਂ।